ਆ ਚੋਰਨੀ ਆ ਚੋਰਨੀ ਆ ਗਿਆ, ਇਹ ਆ ਸੂਟ ਚੁੱਕਿਆ ਗਿਆ ਜੀ, ਆ ਗਿਆ ਜੀ ਇਹਦਾ ਧਿਆਨ ਪਰੇ, ਇਹ ਆ ਗਿਆ ਜੀ ਦੂਜਾ। ਮੈਂ ਤੇ ਗਾਹਕ ਨੂੰ ਤੁਹਾਨੂੰ ਦੱਸਿਆ ਵੀ ਮੈਂ ਰੱਬ ਦਾ ਹੀ ਰੂਪ ਸਮਝਣਾ, ਪਰ ਮੈਨੂੰ ਨਹੀਂ ਪਤਾ ਵੀ ਅੱਜ ਦੋ ਜਲਾਦਨਾਂ ਮੈਨੂੰ ਟੱਕਰ ਗਈਆਂ। ਜੇ ਚੁੱਕਣੇ ਸੀ ਨਾ ਤੇ ਇਹਦੇ ਨਾਲੋਂ ਆ ਕੇ ਵੈਸੇ ਮੈਨੂੰ ਕਿਤੇ ਤਰਲਾ ਮਾਰ ਲੈਂਦੀਆਂ, ਮੈਂ ਵੈਸੇ ਦੋ ਸੂਟ ਦੇ ਦੇਣੇ ਸੀ। ਜਿਹੜਾ ਸਿਰ ਤੋਂ ਲੈ ਕੇ ਲੱਕ ਤੱਕ ਚੁੰਨੀਆਂ ਕਵਰ ਕਰਦੀਆਂ, ਸ਼ਾਲ ਕਵਰ ਕਰਦੀਆਂ, ਉਹਨਾਂ ਤੋਂ ਬਚੋ, ਖਾਸ ਕਰਕੇ ਜਿਹੜੀਆਂ ਨਾਲ ਬੈਗ ਲੈ ਕੇ ਆਉਂਦੀਆਂ। ਸਾਡੇ ਸਿੱਖ ਲੋਕ ਨਾ ਥੋੜੇ ਜਿਹੇ ਸਿੱਖੀ ਦੇ ਨਾਂ ਦੇ ਉੱਤੇ ਇਮੋਸ਼ਨਲ ਹੋ ਜਾਂਦੇ। ਉਹ ਜਿਹੜੀ ਔਰਤ ਸੀ ਨਾ, ਉਹ ਅੰਮ੍ਰਿਤਧਾਰੀ ਸੀ। ਖਾਸ ਕਰਕੇ ਜਿਹੜੀਆਂ ਜਨਾਨੀਆਂ ਨੇ ਸਿਰ ਤੋਂ ਲੈ ਕੇ ਤੇ ਲੱਕ ਤੱਕ ਚੁੰਨੀਆਂ ਲਪੇਟੀਆਂ ਹੁੰਦੀਆਂ, ਉਹਨਾਂ ਤੇ ਤੀਜੀ ਅੱਖ ਜ਼ਰੂਰ ਰੱਖੋ। ਕਹਿੰਦੀਆਂ ਵੀ ਆਪਣੀ ਬੇਟੀ ਵਾਸਤੇ ਨਾ ਸੂਟ ਦਿਖਾਓ ਮੈਨੂੰ ਕੋਈ, ਰੱਖੜੀ ਤੇ ਮੈਂ ਸੂਟ ਦੇਣਾ, ਚੰਗਾ ਸੂਟ ਦਿਖਾਓ ਕੋਈ। ਇੱਕ ਮੇਰਾ ਦੋਸਤ ਬਾਹਰ ਖਲੋਤਾ ਹੈ, ਮੇਰੀ ਵੇਟ ਕਰ ਰਿਹਾ ਵੀ ਲੇਡੀਜ਼ ਗਾਹਕ ਚੱਲ ਜਾਂਦੇ, ਮੈਂ ਐਂਟਰ ਕਰਾਂ। ਉਹ ਜਨਾਨੀਆਂ ਉਹਦੇ ਵੱਲ ਵੀ ਦੇਖਣ ਡੀਆਂ ਸੀ ਤੇ ਕਦੀ ਅੰਦਰ ਮੇਰੇ ਵੱਲ ਦੇਖ ਰਹੀਆਂ ਸੀ। ਇਨ ਟਾਈਮ 'ਚ ਉਹਨੇ ਇੱਕ ਸੂਟ ਕੱਛ ਦੇ ਵਿੱਚ ਸਾਢੇ ਤੇਰਾਂ ਸੌ ਰੁਪਏ ਦਾ ਸੂਟ ਮੇਰਾ ਉਹ ਕੱਛ 'ਚ ਮਾਰ ਲਿਆ। ਇਹਨਾਂ ਦਾ ਜਿਵੇਂ ਕੋ ਹੋ ਸਕਦਾ ਮੈਂ ਭਾਵੇਂ ਥੱਪੜੋ ਥੱਪੜੀ ਇਹਦੇ ਮੈਂ ਇਹਨਾਂ ਦੇ ਮੂੰਹ ਤੇ ਛੱਡ ਦਿੰਦਾ ਵੀ ਇਹ ਕਰਤੂਤ ਕੀ ਕਰਨੀ ਆ, ਉਸ ਤਰ੍ਹਾਂ ਮੰਗ ਕੇ ਖਾ ਲਓ, ਉਹ ਚੰਗਾ। ਮੈਨੂੰ ਹੋਰ ਕਿਸੇ ਚੀਜ਼ ਦਾ ਦੁੱਖ ਨਹੀਂ, ਸੂਟਾਂ ਦਾ ਦੁੱਖ ਨਹੀਂ, ਪਰ ਜਿਹੜਾ ਗੁਰੂ ਦੇ ਨਾਂ ਦੇ ਉੱਤੇ ਇਹ ਕਰਤੂਤ ਕਰ ਰਹੀਆਂ ਨਾ, ਇਹ ਗਲਤ ਕੰਮ ਕਰ। ਇਨਾਮ ਜੀ ਮੈਂ ਤੇ ਦੇਖੋ ਸੂਟ ਢਾਈ ਤਿੰਨ ਹਜ਼ਾਰ ਦੇ ਆ, ਇਨਾਮ ਮੇਰੇ ਕੋਲ ਪੰਜ ਹਜ਼ਾਰ ਰੁਪਈਆ। ਪੱਤਰਕਾਰ ਸਾਹਿਬ ਤੁਸੀਂ ਇੱਥੇ ਆਏ ਹੋ ਮੇਰੇ ਕੋਲ ਤੇ ਪੰਜ ਦਾ ਵੀ ਹੁਣ ਮੈਂ ਦਸ ਹਜ਼ਾਰ ਰੁਪਇਆ ਇਨਾਮ ਦੇਵਾਂ, ਮੈਨੂੰ ਉਹ ਜਨਾਨੀਆਂ ਜਾਂ ਸੂਟ ਚਾਹੀਦੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi Lok Channel ਦੇ ਨਾਲ। ਅੱਜ ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ Majitha road, Indira colony, Bhatia cloth house ਦੀਆਂ, ਜਿੱਥੇ ਕਿ ਦੋ ਜਨਾਨੀਆਂ ਆਉਂਦੀਆਂ ਨੇ ਅਤੇ ਤੁਸੀਂ ਸੀਸੀਟੀਵੀ ਵੇਖ ਸਕਦੇ ਹੋ। ਕੱਲੀ ਕੱਲੀ ਜਿਹੜੀ ਫੋਟੋ ਤੇ ਵੀਡੀਓ ਤੁਹਾਨੂੰ ਸਾਂਝੀ ਵੀ ਨਾਲ ਕਰਾਂਗੇ। ਕਿਸ ਤਰ੍ਹਾਂ ਜਿਹੜੀਆਂ ਦੋ ਜਨਾਨੀਆਂ ਨੇ ਵੇਖਣ ਨੂੰ ਕਿਸੇ ਚੰਗੇ ਘਰ ਦੀਆਂ ਲੱਗਦੀਆਂ ਨੇ, ਜਿਸ ਤਰ੍ਹਾਂ ਉਹਨਾਂ ਨੇ ਚੁੰਨੀ ਲੈ ਕੇ ਪੂਰਾ ਸਰੀਰ ਜਿਹੜਾ ਢੱਕਿਆ ਹੋਇਆ ਅਤੇ ਸਿਰ ਤੇ ਚੁੰਨੀ ਵੀ ਲਈ ਹੈ ਖਾਸ ਕਰਕੇ, ਅਤੇ ਭਾਟੀਆ ਸਾਹਿਬ ਕੋਲ ਆਉਂਦੀਆਂ ਨੇ ਤੇ ਕਹਿੰਦੀਆਂ ਵੀ ਰੱਖੜੀ ਦਾ ਤਿਉਹਾਰ ਆ, ਕੁੜੀਆਂ ਵਾਸਤੇ ਸੂਟ ਲੈਣੇ ਨੇ, ਕੋਈ ਵਧੀਆ ਜਿਹਾ ਸੂਟ ਦਿਖਾਇਓ। ਉਸ ਤੋਂ ਬਾਅਦ ਭਾਟੀਆ ਸਾਹਿਬ ਜਿਹੜੇ ਕਿ ਬੜੇ ਲੰਬੇ ਸਮੇਂ ਤੋਂ ਕਾਰੋਬਾਰ ਕਰਦੇ ਆ ਰਹੇ ਨੇ ਜਿਹੜਾ ਕਿ ਕੱਪੜੇ ਦਾ, ਪਰ ਅੱਜ ਉਹਨਾਂ ਨਾਲ ਵੀ ਜਿਹੜੀ ਕਿ ਅਣਹੋਣੀ ਹੋ ਗਈ ਆ ਅਤੇ ਕਹਿ ਸਕਦਾ ਵੀ ਉਹਨਾਂ ਨਾਲ ਵੱਡੀ ਜਿਹੜੀ ਵਾਰਦਾਤ ਹੋਈ ਆ, ਕਿਉਂਕਿ ਉਹ ਬੜੇ ਵੱਡੇ ਕਹਿ ਲਓ ਨਾਨੇਤਾ ਵੀ ਨੇ, ਲੋਕਾਂ ਦੇ ਬੜੇ ਮਸਲੇ ਹੱਲ ਕਰਾਉਂਦੇ ਨੇ, ਪਰ ਅੱਜ ਉਹਨਾਂ ਨਾਲ ਧੱਕਾ ਵੀ ਹੋ ਗਿਆ। ਬਾਕੀ ਗੱਲਬਾਤ ਕਰਨ ਨੂੰ ਤਿਆਰ ਨੇ ਭਾਟੀਆ ਸਾਹਿਬ, ਗੱਲਬਾਤ ਜ਼ਰੂਰ ਕਰਾਂਗੇ। ਭਾਟੀਆ ਸਾਹਿਬ, ਕੀ ਸਾਰਾ ਮਾਮਲਾ ਜੋ ਹੋ ਗਿਆ ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਤੁਸੀਂ ਸੋਸ਼ਲ ਮੀਡੀਆ ਇੱਕ ਵੀਡੀਓ ਪਾਈ ਆ Facebook ਤੇ, ਕੀ ਹੈ ਸਾਰਾ ਮਾਮਲਾ ਇਹ?
ਪਹਿਲਾਂ ਤੇ ਮੈਂ ਹਰਜੀਤ ਜੀ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਵੀ ਤੁਸੀਂ ਮੇਰੀ Facebook ਤੇ ਵੀਡੀਓ ਵੇਖ ਕੇ ਆ ਗਏ ਹੋ ਮਿੰਟੋ ਮਿੰਟ। ਆਪਾਂ ਨਾ ਹਰ ਇੱਕ ਨੂੰ ਆਪਣਾ ਸਮਝਦੇ ਹਾਂ, ਹਰ ਇੱਕ ਨੂੰ, ਤੇ ਗਾਹਕ ਦਾ ਸਤਿਕਾਰ ਕਰਦੇ ਆ।
ਬਿਲਕੁਲ,
ਮੇਰੇ ਕੋਲ ਨਾ ਅੱਜ ਕੀ ਹੋਇਆ ਵੀ ਦੋ ਜਨਾਨੀਆਂ ਆਈਆਂ ਦੁਕਾਨ ਤੇ,
ਹੂੰ
ਕਹਿੰਦੀਆਂ ਵੀ ਆਪਣੀ ਬੇਟੀ ਵਾਸਤੇ ਨਾ ਸੂਟ ਦਿਖਾਓ ਮੈਨੂੰ ਕੋਈ, ਰੱਖੜੀ ਤੇ ਮੈਂ ਸੂਟ ਦੇਣਾ, ਚੰਗਾ ਸੂਟ ਦਿਖਾਓ ਕੋਈ। ਮੈਂ ਉਹਨਾਂ ਨੂੰ ਕੋਈ ਪੰਜ ਸੱਤ ਸੌ, ਅੱਠ ਸੌ, ਹਜ਼ਾਰ ਵਾਲੀ ਵੈਰਾਈਟੀ ਦਿਖਾਣੀ ਸ਼ੁਰੂ ਕਰਤੀ। ਇਨ ਟਾਈਮ ਇੱਕ ਜਨਾਨੀ ਅੰਦਰ ਆਈ, ਉਸ ਜਨਾਨੀ ਨੂੰ ਉਹ ਪਾਸਾ ਲੈ ਕੇ ਕਹਿੰਦੀ ਵੀ ਤੁਸੀਂ ਅੱਗੇ ਲੰਘ ਜਾਓ। ਉਹ ਜਦੋਂ ਅੱਗੇ ਲੰਘਣ ਲਈ ਉਹਨੇ ਕਿਹਾ ਨਾ, ਤੇ ਮੈਨੂੰ ਥੋੜਾ ਜਿਹਾ ਮਨ ਨੂੰ ਫੀਲ ਜਿਹਾ ਆਇਆ ਵੀ ਇਹ ਜਨਾਨੀਆਂ ਨਾ ਕੁਝ ਥੋੜਾ ਜਿਹਾ ਮੈਨੂੰ ਅੱਖਾਂ ਤੋਂ ਓਪਰੀਆਂ ਲੱਗਣ, ਹੈ ਮਚੋਰ ਏ।
ਤੁਸੀਂ ਦੇਖਿਆ, ਤੁਹਾਡਾ ਬੜਾ ਤਜਰਬਾ ਵਾ, ਤੁਸੀਂ ਬੜੇ ਲੰਮੇ ਸਮੇਂ ਤੋਂ ਕੱਪੜੇ ਦਾ ਕੰਮ ਕਰਦੇ ਆ ਰਹੇ ਹੋ, ਤੁਹਾਡੇ ਕੋਲ ਵੀ ਗਾਹਕ ਭਾਂਤ ਭਾਂਤ ਦੇ ਹੁੰਦੇ ਨੇ। ਕੀ ਲੱਗਦਾ ਤੁਹਾਨੂੰ ਉਹਨਾਂ ਦਾ ਕੋਈ ਸ਼ੱਕ ਹੋਇਆ ਜਾਂ ਕਿਸੇ ਤਰ੍ਹਾਂ ਕੋਈ ਡਾਊਟਫੁਲ ਹੋਇਆ ਉਹਨਾਂ ਦਾ ਕੋਈ?
ਦੇਖੋ, ਭਾਟੀਆ ਵੀ ਤੁਹਾਨੂੰ ਪਤਾ ਗਾਹਕ ਦੀ ਅੱਖ ਪੜ ਲੈਂਦਾ।
ਬਿਲਕੁਲ।
ਕੁਛ ਅੱਖ ਪੜੀ ਏ ਤੇ ਕੈਮਰਾ ਬੈਕ ਦੇਖਿਆ। ਇਹ ਚੀਜ਼ ਮੈਨੂੰ ਨਾ ਕੋਈ ਸ਼ੱਕਨੁਮਾ ਜਿਹਾ ਲੱਗਾ ਕੰਮ, ਪਰ ਜਿਹੜੀ ਜਨਾਨੀ ਸੈਕਿੰਡ ਸੀ ਨਾ, ਉਹ ਸਿਰ ਤੋਂ ਉਹਨੇ ਚੁੰਨੀ ਲਈ ਸੀ ਤੇ ਕੇਸਕੀ ਬੰਨੀ, ਮੈਨੂੰ ਐ ਲੱਗਦਾ ਸੀ ਜਿਵੇਂ ਕੋਈ ਅੰਮ੍ਰਿਤਧਾਰੀ ਜਨਾਨੀ ਉਹ। ਤੇ ਮੈਂ ਮਚੋਰ ਜਿਹੀਆਂ ਜਨਾਨੀਆਂ ਸਮਝ ਕੇ ਮੈਂ ਕਿਹਾ ਸਿਆਣੀਆਂ ਬਿਆਣੀਆਂ ਹੈਗੀਆਂ, ਚਲੋ ਕੋਈ ਗੱਲ ਨਹੀਂ। ਖੈਰ, ਮੈਂ ਸੂਟ ਜਦੋਂ ਮੈਂ ਦਿਖਾਣ ਡਿਆ ਤੇ ਉਹ ਨਾ ਮੈਨੂੰ ਕਹਿੰਦੇ ਹੋਰ ਸੂਟ ਦਿਖਾਓ, ਤੇ ਮੈਂ ਐਂਡ ਤੇ ਦੁਕਾਨ ਦੀ ਨੁੱਕਰ 'ਚ, ਉਹ ਦੇਖੋ ਹਰਜੀਤ ਜੀ ਨੁੱਕਰ ਲਾਸਟ, ਉੱਥੇ ਮੈਂ ਚਲ ਗਿਆ। ਉਹ ਦੇਖੋ ਨੁੱਕਰ ਦੇਖੋ ਕਿੱਥੇ ਜਾਂਦੀ ਸਾਡੀ, ਪੱਚੀ ਫੁੱਟ ਪਿੱਛੇ ਜਾਂਦੀ ਨੁੱਕਰ।
ਠੀਕ ਹੈ।
ਮੈਂ ਉੱਥੋਂ ਨਾ ਸੂਟ ਲਗਾ ਲਿਆ ਕੇ ਦਿਖਾਣ ਲੱਗ ਪਿਆ। ਮੇਰੀ ਆਦਤ ਮੈਂ ਸੂਟ ਖੋਲ ਕੇ ਦਿਖਾਣਾ। ਉਹ ਕਹਿੰਦੀ ਨਹੀਂ ਭਾਜੀ, ਪੈਕ ਹੀ ਦਿਖਾਓ ਸੂਟ ਤੁਸੀਂ ਫਟਾਫਟ, ਸਾਨੂੰ ਜਲਦੀ ਹੈ। ਮੈਂ ਨਾ ਉੱਥੋਂ ਪੰਜ ਸੱਤ ਦਸ ਸੂਟ ਸੁੱਟੇ ਆ। ਉਹ ਦਸ ਸੂਟ ਸੁੱਟਣ ਡਿਆ ਤਾਂ ਮੈਨੂੰ ਕਹਿੰਦੀ ਹੋਰ ਦਿਖਾਓ। ਉਹ ਜਦੋਂ ਮੈਂ ਹੋਰ ਸੂਟ ਲੈਣ ਜਾ ਰਿਹਾ ਤੇ ਕੀ ਹੋ ਰਿਹਾ ਵੀ ਇੱਕ ਮੇਰਾ ਦੋਸਤ ਬਾਹਰ ਖਲੋਤਾ ਹੈ, ਮੇਰੀ ਵੇਟ ਕਰ ਰਿਹਾ ਵੀ ਲੇਡੀਜ਼ ਗਾਹਕ ਚੱਲ ਜਾਂਦੇ ਮੈਂ ਐਂਟਰ ਕਰਾਂ। ਉਹ ਜਨਾਨੀਆਂ ਨਾ, ਮੈਂ ਬਾਅਦ ਚ ਵੇਖਿਆ ਕੈਮਰੇ 'ਚ, ਉਹ ਜਨਾਨੀਆਂ ਉਹਦੇ ਵੱਲ ਵੀ ਦੇਖਣ ਡੀਆਂ ਸੀ ਤੇ ਕਦੀ ਅੰਦਰ ਮੇਰੇ ਵੱਲ ਦੇਖ ਰਹੀਆਂ ਸੀ। ਇਨ ਟਾਈਮ 'ਚ ਉਹਨੇ ਇੱਕ ਸੂਟ ਕੱਛ ਦੇ ਵਿੱਚ ਸਾਢੇ ਤੇਰਾਂ ਸੌ ਰੁਪਏ ਦਾ ਸੂਟ ਮੇਰਾ ਉਹ ਕੱਛ 'ਚ ਮਾਰ ਲਿਆ। ਅੱਛਾ, ਉਹ ਮੈਂ ਫੇਰ ਆਪਣੇ ਕੰਮ ਕਾਰ 'ਚ ਲੱਗਾ। ਬਾਅਦ 'ਚ ਮੈਂ ਤੁਹਾਨੂੰ ਦੱਸਣਾ ਵੀ ਇਹ ਮੈਂ ਬਾਅਦ 'ਚ ਟੀਵੀ ਕੈਮਰਾ ਬੈਕ ਕਰਕੇ ਵੇਖਿਆ, ਫੇਰ ਪਤਾ ਲੱਗਾ ਮੈਨੂੰ, ਪਹਿਲਾਂ ਨਹੀਂ ਮੈਨੂੰ ਲੱਗਾ। ਅੱਛਾ, ਮੈਂ ਉਹਨੂੰ ਸੂਟ ਹੋਰ ਦਿਖਾਤੇ, ਉਹ ਦਿਖਾਤੇ, ਦੋ ਸੂਟ ਉਹਨਾਂ ਨੇ ਪਾਸ ਕੀਤੇ। ਮੈਨੂੰ ਕਹਿੰਦੇ ਜੀ ਇਹ ਦੋ ਸੂਟ ਸਾਨੂੰ ਦੇ ਦਿਓ। ਇਸ ਤਰ੍ਹਾਂ ਕਰਕੇ ਉਹਨਾਂ ਦੋ ਸੂਟ ਇੱਥੋਂ ਲਏ।
ਠੀਕ ਹੈ।
ਮੈਨੂੰ ਕਹਿੰਦੇ ਵੀ ਇਹ ਦੋ ਸੂਟ ਸਾਡੇ ਪੈਕ ਕਰ ਦਿਓ ਫਟਾਫਟ।
ਬਿਲਕੁਲ ਜੀ।
ਮੈਂ ਕਿਹਾ ਜੀ ਸਤਾਈ ਸੌ ਰੁਪਈਆ। ਕਹਿੰਦੇ ਨਹੀਂ, ਆਪਾਂ ਦੋ ਹਜ਼ਾਰ ਦੇਣਾ। ਮੈਂ ਕਿਹਾ ਘੱਟ ਵੱਧ ਨਹੀਂ ਹੁੰਦਾ ਇੱਥੇ, ਲੈਣਾ ਲਓ, ਨਹੀਂ ਲੈਣਾ ਨਾ ਲਓ। ਮੈਂ ਦੋਵੇਂ ਸੂਟ ਚੁੱਕ ਕੇ ਪਰੇ ਰੱਖੇ। ਉਹ ਜਨਾਨੀਆਂ ਇਨ ਟਾਈਮ ਕਹਿ ਕੇ ਤੇ ਉਹਨਾਂ ਦੇ ਹੱਥ 'ਚ ਨਾ ਇੱਕ ਐਡਾ ਬਸਤਾ ਵੀ ਸੀ, ਬੈਗ ਜਿਹਾ, ਉਹ ਬਾਹਰ ਨਿਕਲ ਗਈਆਂ। ਮੇਰਾ ਮਨ ਟਿਕੇ ਨਾ। ਮੈਂ ਬੇਟੇ ਨੂੰ ਕਿਹਾ, ਮੈਂ ਕਿਹਾ ਯਾਰ ਮੇਰਾ ਮਨ ਜਿਹੜਾ ਨਾ ਉਹ ਖਲੋਂਦਾ ਨਹੀਂ ਪਿਆ, ਪਤਾ ਨਹੀਂ ਕੀ ਗੱਲ, ਕੋਈ ਦੁਕਾਨ ਤੇ ਨਾ ਕੋਈ ਹਰਕਤ ਹੋ ਗਈ ਹੈ। ਇਹ ਕਹਿੰਦਾ ਅੰਕਲ ਜੀ ਛੱਡੋ ਪਰੇ, ਤੁਹਾਨੂੰ ਕਿਹੜਾ ਵਹਿਮ ਪੈ ਗਿਆ। ਮੈਂ ਕਿਹਾ ਨਹੀਂ ਪੁੱਤਰ, ਮੇਰੀ ਦੁਕਾਨ 'ਚ ਕੋਈ ਹਰਕਤ ਹੋਈ ਆ, ਮੈਂ ਤੈਨੂੰ ਪੱਕਾ ਲਿਖ ਕੇ ਦੇਣਾ। ਕਹਿੰਦਾ ਕੈਮਰਾ ਚੈੱਕ ਕਰੋ। ਮੈਂ ਕੈਮਰਾ ਚੈੱਕ ਕੀਤਾ, ਇੱਕ ਸੂਟ ਪਹਿਲਾਂ ਉਹਨੇ ਮੋਰ ਪੰਖੀਆ ਰੰਗ ਦਾ ਪਾਇਆ ਕੱਛ 'ਚ, ਇਨ ਟਾਈਮ ਵਿਦਇਨ ਇੱਕ ਮਿੰਟ ਬਾਅਦ ਉਹਨੇ ਸੈਕੰਡ ਸੂਟ ਉਹਨੇ ਪਾ ਲਿਆ। ਮਗੀ ਮੈਨੂੰ ਗੱਲ ਸੂਟਾਂ ਦੀ ਨਹੀਂ ਹੈਗੀ ਗੱਲ, ਮੈਨੂੰ ਕੋਈ ਇਹ ਵੀ ਟੈਨਸ਼ਨ ਵੀ ਨਹੀਂ ਹੈਗੀ ਵੀ ਮੇਰਾ ਦੋ ਢਾਈ ਤਿੰਨ ਹਜ਼ਾਰ ਦਾ ਨੁਕਸਾਨ ਕਰ ਗਿਆ, ਪਰ ਮੈਨੂੰ ਇੰਨੀ ਹੈਰਾਨਗੀ ਵੀ ਮੈਂ ਲੋਕਾਂ ਨੂੰ ਇਨਸਾਫ ਦੇਣ ਵਾਲਾ ਬੰਦਾ ਤੇ ਅੱਜ ਮੇਰੇ ਨਾਲ ਕੋਈ ਧੱਕਾ ਕਰ ਜੇ। ਤੇ ਧੱਕੇ ਦਾ ਮੁੱਲ ਮੈਂ ਇਸ ਕਰਕੇ ਵੀਡੀਓ ਕਲਿੱਪ ਕੱਢ ਕੇ ਮੈਂ Facebook ਤੇ ਵੀ ਪਾਈ, ਤੁਹਾਡੇ ਮਾਧਿਅਮ ਰਾਹੀਂ ਵੀ ਦੱਸਣ ਡਿਆ ਵਾਂ। ਮੈਨੂੰ ਸੂਟ ਪੱਚੀ ਸੌ ਦੇ ਆ, ਮੈਂ Facebook ਤੇ ਜਿਹੜਾ ਪਾਇਆ ਉਹਦਾ ਨਾਮ ਮੈਂ ਪੰਜ ਹਜ਼ਾਰ ਰੁਪਏ ਇਨਾਮ ਪਾਇਆ।
ਔਰ ਤੁਹਾਡੇ ਮਾਧਿਅਮ ਰਾਹੀਂ ਤੁਹਾਨੂੰ ਇਹ ਗੱਲ ਕਹਿ ਰਿਹਾ ਵੀ ਮੈਂ ਪੰਜ ਹਜ਼ਾਰ Facebook ਤੇ ਪਾਇਆ ਔਰ ਤੁਸੀਂ ਆ ਗਏ ਹੋ ਤੇ ਮੈਂ ਦਸ ਹਜ਼ਾਰ ਰੁਪਇਆ ਇਨਾਮ ਦੇਵਾਂਗਾ ਤੁਹਾਨੂੰ, ਜੇ ਤੁਹਾਡੇ ਮਾਧਿਅਮ ਰਾਹੀਂ ਉਹ ਜਨਾਨੀਆਂ ਲੱਭ ਜਾਂਦੀਆਂ ਤੇ।
ਪਰ ਅਸੀਂ ਦੇਖਿਆ ਭਾਟੀ ਸਾਹਿਬ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਬੜੇ ਲੰਮੇ ਸਮੇਂ ਤੋਂ ਕੰਮ ਕਰਦੇ ਆ ਰਹੇ ਹੋ ਤੁਸੀਂ, ਤੇ ਕਹਿੰਦੇ ਗਾਹਕ ਦਾ ਅੱਖ ਪੜ ਲੈਂਦੇ ਹੋ, ਕੀ ਲੱਗਦਾ ਨਹੀਂ ਜਦੋਂ ਇਹ ਗਾਹਕ ਆਈਆਂ ਤੁਹਾਡੇ ਕੋਲ ਬੀਬੀਆਂ ਬੜੇ ਸਿਆਣੇ, ਅਸੀਂ ਦੇਖਿਆ ਜਿਵੇਂ ਸਿਰ ਢੱਕਿਆ ਹੋਇਆ, ਕੇਸਕੀ ਸਾਹਿਬ ਮਿਲਦਾ ਸਿਰ ਤੇ ਪਾਈ ਆ, ਕੀ ਲੱਗਦਾ ਤੁਹਾਨੂੰ ਲੱਗਾ ਨਹੀਂ ਕਿ ਇਸੇ ਤਰ੍ਹਾਂ ਵੀ ਇਹ ਕੋਈ ਵੱਖਰੇ ਤਰ੍ਹਾਂ ਦੀਆਂ ਲੱਗਦੀਆਂ? ਕਿ ਕਿਉਂ ਗਾਹਕ ਅਸੀਂ ਦੇਖਿਆ ਜ਼ਿਆਦਾਤਰ ਤੁਹਾਡੇ ਇਰਦ ਗਿਰਦ ਇਲਾਕੇ ਦਾ ਗਾਹਕ ਹੁੰਦਾ ਵਾ, ਕੀ ਲੱਗਦਾ ਨਹੀਂ ਉਹ ਓਪਰਾ ਗਾਹਕ ਮਹਿਸੂਸ ਹੋ ਰਿਹਾ ਸੀ?
ਨਹੀਂ, ਦੇਖੋ, ਗਾਹਕ ਮੈਨੂੰ ਓਪਰਾ ਮਹਿਸੂਸ ਹੋਇਆ, ਮੈਂ ਤੁਹਾਨੂੰ ਕਹਿ ਰਿਹਾ ਓਪਰਾ ਮਹਿਸੂਸ ਹੋਇਆ, ਪਰ ਕਹਿੰਦੇ ਨਾ ਵੀ ਸਾਡੇ ਸਿੱਖ ਲੋਕ ਨਾ ਥੋੜ੍ਹੇ ਜਿਹੇ ਸਿੱਖੀ ਦੇ ਨਾਂ ਦੇ ਉੱਤੇ ਇਮੋਸ਼ਨਲ ਹੋ ਜਾਂਦੇ। ਉਹ ਜਿਹੜੀ ਔਰਤ ਸੀ ਨਾ, ਉਹ ਅੰਮ੍ਰਿਤਧਾਰੀ ਸੀ ਔਰ ਮੇਰੇ ਦਿਮਾਗ 'ਚ ਇਹ ਸੀ ਵੀ ਉਹ ਜਨਾਨੀ ਨਹੀਂ ਅੰਮ੍ਰਿਤਧਾਰੀ ਹੈ ਤੇ ਇਹੋ ਜਿਹਾ ਕਰਮ ਨਹੀਂ ਕਰ ਸਕਦੀ। ਪਰ ਮੈਨੂੰ ਇਹੋ ਜਿਹੇ ਲੋਕਾਂ ਦੇ ਉੱਤੇ ਅੱਜ ਆਪਣੇ ਆਪ ਤੋਂ ਸ਼ਰਮ ਆ ਰਹੀ ਹੈ ਵੀ ਲੱਖ ਲਾਹਨਤ ਤੁਹਾਡੇ ਇਹੋ ਜਿਹੇ ਸੂਟ ਚੁੱਕਣ ਦਾ। ਇਹ ਪੈਸੇ ਜਾਂ ਤੁਸੀਂ ਪੰਜ ਸੱਤ ਸੌ ਦਾ ਵੇਚਦੇ ਆਓਗੇ ਜਾਂ ਵੇਚ ਕੇ ਬੱਚਿਆਂ ਦੇ ਮੂੰਹ 'ਚ ਪਾਓਗੇ ਤੇ ਤੁਹਾਨੂੰ ਕਿੰਨਾ ਕੁ ਪੁੰਨ ਲੱਗਣਾ, ਇਹ ਤੇ ਪਰਮਾਤਮਾ ਨੂੰ ਮੈਂ ਤੇ ਨਹੀਂ ਵੇਖਣ ਡਿਆ, ਅਕਾਲ ਪੁਰਖ ਦੀ ਤੀਜੀ ਅੱਖ ਤੇ ਵੇਖਣ ਡਈ ਹੈ।
ਪਰ ਕੀ ਲੱਗਦਾ ਨਹੀਂ ਤੁਸੀਂ ਤੀਜੀ ਅੱਖ ਦੀ ਕੀਤੀ, ਅਸੀਂ ਦੇਖਿਆ ਇੱਥੇ ਕੈਮਰੇ ਵੀ ਲੱਗੇ ਹੋਏ ਨੇ, ਸੀਸੀਟੀਵੀ ਕੈਮਰੇ ਨੇ, ਕੀ ਲੱਗਦਾ ਨਹੀਂ ਗਾਹਕ ਕੋਈ ਡਰ ਨਹੀਂ ਲੱਗਾ ਖਾਸ ਕਰਕੇ ਵੀ ਸੀਸੀਟੀਵੀ ਕੈਮਰੇ ਲੱਗੇ ਨੇ ਤੇ ਹਮੇਸ਼ਾ ਮੈਨੂੰ ਅਸੀਂ ਕੈਮਰੇ ਵਿੱਚ ਕੈਚ ਹੋ ਜਾਵਾਂਗੇ, ਸਾਡੀ ਵੀਡੀਓ ਤੱਕ ਵਾਇਰਲ ਹੋ ਸਕਦੀ ਆ, ਕਿ ਲੱਗਦਾ ਨਹੀਂ ਉਹ ਗਾਹਕ ਹੁਣ ਖਾਸ ਕਰਕੇ ਜਿਹੜੇ ਇਸ ਤਰ੍ਹਾਂ ਦੇ ਚੋਰ ਮੈਂ ਕਹਿ ਸਕਦਾ ਜਿਹੜੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਕਰਦੇ ਨੇ, ਉਹ ਸੀਸੀਟੀਵੀ ਕੈਮਰੇ ਕੋਲ ਡਰਦੇ ਨਹੀਂ ਹੁਣ ਤੇ?
ਪੰਜਾਬੀ 'ਚ ਕਹਿੰਦੇ ਨਾ ਵੀ ਜਿੰਨੇ ਲਾਈ ਲੋਈ ਤੇ ਕੀ ਕਰੇਗਾ ਕੋਈ, ਇਹ ਸ਼ਰਮ ਦਾ ਘਾਟਾ ਹੈ ਇਹ ਚੀਜ਼ਾਂ ਦਾ। ਦੇਖੋ, ਚੰਗੀਆਂ ਭਲੀਆਂ ਘਰੋਂ ਲੱਗਣ ਡੀਆਂ, ਕੋਈ ਇਹ ਨਹੀਂ ਵੀ ਕੋਈ ਮਾਤੜ ਘਰੋਂ ਹੋਣ।
ਬਿਲਕੁਲ
ਜੇ ਚੁੱਕਣੇ ਸੀ ਨਾ ਤੇ ਇਹਦੇ ਨਾਲੋਂ ਆ ਕੇ ਵੈਸੇ ਮੈਨੂੰ ਕਿਤੇ ਤਰਲਾ ਮਾਰ ਲੈਂਦੀਆਂ, ਮੈਂ ਵੈਸੇ ਦੋ ਸੂਟ ਦੇ ਦੇਣੇ ਸੀ। ਜੇ ਲੋਕਾਂ ਨੂੰ ਇੰਨਾ ਆਪਾਂ ਕਰਦੇ ਆ ਤੇ ਚਲੋ ਜੇ ਮੈਂ ਸੋਚਾਂਗਾ ਵੀ ਜਿੱਥੇ ਇੰਨਾ ਲੋਕਾਂ ਨਾਲ ਕਰੀਦਾ ਇੱਥੇ ਦਾਨ ਪੁੰਨ ਇਹ ਵੀ ਸਹੀ। ਹੁਣ ਤੁਹਾਡੇ ਸਾਹਮਣੇ ਇੱਕ ਮੁੰਡਾ ਸ਼ਿਵਮ ਮੇਰੇ ਕੋਲ ਹੈਗਾ, ਉਹਨੂੰ ਅੱਠ ਹਜ਼ਾਰ ਰੁਪਏ ਦਾ ਰਕਸ਼ਾ ਕੋਲੋਂ ਲਿਆ ਕੇ ਦਿੱਤਾ ਆ, ਤੇ ਚਲੋ ਸਾਡਾ ਕੀ ਜਾਣ ਡਿਆ, ਪਰਮਾਤਮਾ ਘਰ ਤੇ ਆਪਾਂ ਕਿਤੇ ਨਾ ਕਿਤੇ ਸਾਡਾ ਕੋਈ ਇੱਕ ਅੱਧਾ ਅੱਖਰ ਲਿਖਿਆ ਜਾ ਰਿਹਾ ਕਿ ਨਹੀਂ ਲਿਖਿਆ ਜਾ ਰਿਹਾ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਆਪਣੇ ਦੁਕਾਨਦਾਰ ਵੀਰਾਂ ਨੂੰ ਪੁਰਜੋਰ ਅਪੀਲ ਕਰਾਂਗਾ, ਇੱਕ ਤੇ ਓਪਰਾ ਗਾਹਕ ਜਿਹੜਾ ਡੀਲ ਕਰਨ ਲੱਗਿਆ ਪੰਜਾਹ ਵਾਰੀ ਸੋਚੋ। ਖਾਸ ਕਰਕੇ ਮੈਂ ਇਹ ਬੇਨਤੀ ਕਰਾਂਗਾ ਵੀ ਦੁਕਾਨਦਾਰ ਗਾਹਕ ਮੋੜਨਾ ਮਨਜ਼ੂਰ ਕਰ ਲਓ, ਪਰ ਕਦੀ ਗਾਹਕ ਨੂੰ ਬੈਗ ਲੈ ਕੇ ਅੰਦਰ ਨਾ ਐਂਟਰ ਕਰਨ ਦਿਓ, ਜਾਂ ਬੈਗ ਆਂਦਾ ਤੇ ਬੈਗ ਪਹਿਲਾਂ ਆਪ ਸਾਈਡ ਤੇ ਰੱਖੋ। ਖਾਸ ਕਰਕੇ ਜਿਹੜੀਆਂ ਜਨਾਨੀਆਂ ਨੇ ਸਿਰ ਤੋਂ ਲੈ ਕੇ ਤੇ ਲੱਕ ਤੱਕ ਚੁੰਨੀਆਂ ਲਪੇਟੀਆਂ ਹੁੰਦੀਆਂ, ਉਹਨਾਂ ਤੇ ਤੀਜੀ ਅੱਖ ਜ਼ਰੂਰ ਰੱਖੋ।
ਪਰ ਕੀ ਲੱਗਦਾ ਨਹੀਂ ਕਿਤੇ ਉਹ ਗੁਰਸਿੱਖ ਹੋ ਸਕਦੀਆਂ, ਜਿਵੇਂ ਤੁਸੀਂ ਕਿਹਾ ਵੀ ਸਿਰ ਤੇ ਕੇਸਕੀ ਸ਼ਾਇਦ ਬੰਨੀ ਸੀ ਉਹਨਾਂ ਨੇ, ਸਿਰ ਢੱਕਿਆ ਹੋਇਆ ਸੀ, ਐਸ ਕਰਕੇ ਆਪਣਾ ਜਿਹੜਾ ਸਾਰਾ ਸਰੀਰ ਜਿਹੜਾ ਢੱਕਿਆ ਹੋਇਆ ਸੀ, ਕੀ ਮਹਿਸੂਸ ਕਰਦੇ ਉਸ ਚੀਜ਼ ਨੂੰ? ਕਿ ਲੱਗਦਾ ਜਦੋਂ ਇਹ ਜਿਹੜੀ ਵਾਰਦਾਤ ਕਰਕੇ ਚੱਲ ਗਏ ਤੁਹਾਨੂੰ ਕਿੱਦਾਂ ਮਨ 'ਚ ਹੋਇਆ ਵੀ ਇਹ ਜਦੋਂ ਸ਼ੱਕ ਹੋ ਗਿਆ ਵੀ ਇਹ ਮੇਰੇ ਨਾਲ ਕੋਈ ਘਟਨਾ ਵਾਪਰ ਗਈ ਹੈ ਇਹ ਚੀਜ਼ ਲੈ ਕੇ, ਤੁਹਾਨੂੰ ਕਿੱਦਾਂ ਉਸ ਚੀਜ਼ ਦਾ ਪਤਾ ਲੱਗਾ?
ਦੇਖੋ, ਆਪਾਂ ਵੀ ਗੁਰਸਿੱਖ ਵਾਲੇ ਆ ਤੇ ਇਹੋ ਜੀ ਜਿਹੜੀ ਮਨ ਨੂੰ ਜਿਹੜੀ ਨਾ ਅੰਤਰਾਤਮਾ ਜਿਹੜੀ ਨਾ ਕਿਤੇ ਕਿਤੇ ਝੰਜੋਟੀ ਮਾਰ ਦਿੰਦੀ ਹੈ ਵੀ ਤੇਰੇ ਨਾਲ ਭਾਟੀਆ ਕੋਈ ਨਾ ਕੋਈ ਕਾਰਾ ਹੋ ਗਿਆ ਜੀ। ਇਹ ਮੇਰੇ ਦਿਮਾਗ 'ਚ ਅੰਦਰੋਂ ਕੋਈ ਨਾ ਕੋਈ ਨਾ ਅੰਦਰੋਂ ਹੀ ਆਵਾਜ਼ ਆ ਰਹੀ ਸੀ ਮੈਨੂੰ, ਕੋਈ ਨਾ ਆਪਣਾ ਹੀ ਖੁੜਬਣ ਡਈ ਸੀ ਵੀ ਪਤਾ ਨਹੀਂ ਮੇਰੇ ਨਾਲ ਕੋਈ ਨਾ ਕੋਈ ਕਾਂਡ ਹੋਇਆ।
ਤੇ ਮੈਨੂੰ ਦੱਸੋ ਵੀ ਤੁਸੀਂ ਫਿਰ ਲੱਭਣ ਦੀ ਕੋਸ਼ਿਸ਼ ਕੀਤੀ, ਕਿੱਥੇ ਆ ਕੇ ਲੱਭੇ ਜਾ ਕੇ ਉਹ ਬੀਬੀਆਂ ਦਾ ਕੋਈ ਥਾਂ ਟਿਕਾਣਾ, ਕੋਈ ਪਤਾ ਲੱਗਾ ਕਿਸੇ ਤਰ੍ਹਾਂ ਦਾ ਵੀ ਕਿਤੇ ਕਿਹੜੇ ਪਾਸੇ ਗਈਆਂ ਬੀਬੀਆਂ?
ਦੇਖੋ ਜੀ, ਮੈਂ ਮਜੀਠਾ ਰੋਡ ਤੋਂ ਲੈ ਕੇ ਬਟਾਲਾ ਰੋਡ, ਜਗਦੰਬੇ ਕਲੋਨੀ, ਕਸ਼ਮੀਰ ਐਵਨਿਊ, ਟੰਡਨ ਨਗਰ ਵਾਲਾ ਬਾਜ਼ਾਰ, ਵਿਦਇਨ ਪੱਚੀ ਤੀਹ ਮਿੰਟ ਦੇ ਵਿੱਚ ਸਾਰਾ ਹੀ ਫਿਰ ਲਿਆ। ਔਰ ਮੈਂ ਪੰਜ ਸੱਤ ਦਸ ਦੁਕਾਨਦਾਰ ਜਿਹੜੇ ਮੇਰੇ ਨੋਨ ਹੈਗੇ, ਮੈਂ ਸਾਰਿਆਂ ਨੂੰ ਬੇਨਤੀ ਵੀ ਕਰ ਰਿਹਾ ਵੀ ਕਿਤੇ ਇਹੋ ਜਿਹੀਆਂ ਜਨਾਨੀਆਂ ਆਉਣ ਤੇ ਮੈਨੂੰ ਜ਼ਰੂਰ ਕਾਲ ਕਰਿਓ। ਮੈਂ ਤੁਹਾਨੂੰ ਅੱਗੇ ਬਾਰ-ਬਾਰ ਇਹ ਗੱਲ ਕਰ ਰਿਹਾ, ਮੈਨੂੰ ਸੂਟਾਂ ਨਾਲ ਕੋਈ ਮਤਲਬ ਨਹੀਂ। ਚਲੋ ਜਿਹੜਾ ਸੂਟ ਚੱਲ ਗਏ, ਮੈਂ ਸੋਚਾਂ ਕਿਸੇ ਨੂੰ ਕਿਸੇ ਧੀ ਪੁੱਤ ਦੇ ਵਿਆਹ ਤੇ ਆਪਾਂ ਕਰ ਰਹੇ ਹਾਂ, ਕੋਈ ਦਾਨ ਕਰ ਰਹੇ ਹਾਂ, ਪਰ ਮੈਨੂੰ ਇਸ ਚੀਜ਼ ਦਾ ਦੁੱਖ ਹੈ ਵੀ ਮੇਰੀ ਦੁਕਾਨ ਦੇ ਉੱਤੋਂ ਸੂਟ ਚੁੱਕੇ ਜਾਣ। ਲੋਕਾਂ ਦੇ ਮੈਂ ਲੱਭ ਕੇ ਦੇਵਾਂ ਤੇ ਅੱਜ ਮੇਰੀ ਦੁਕਾਨ ਤੇ ਇਹ ਕੰਮ ਹੋ ਜੇ।
ਪਰ ਕੀ ਲੱਗਦਾ ਨਹੀਂ, ਮੈਨੂੰ ਸ਼ਾਇਦ ਇਹ ਥੋੜਾ ਮਨ 'ਚ ਸਵਾਲ ਆ ਰਿਹਾ, ਕਿਉਂਕਿ ਮੈਨੂੰ ਲੱਗਦਾ ਵੀ ਉਹਨਾਂ ਨੂੰ ਨਹੀਂ ਸ਼ਾਇਦ ਬੀਬੀਆਂ ਨੂੰ ਪਤਾ ਹੋਊਗਾ ਵੀ ਭਾਟੀਆ ਜਿਹੜਾ ਕਲਾਥ ਹਾਊਸ ਹੈ ਜਾਂ ਭਾਟੀਆ ਸਾਹਿਬ ਨੇ, ਇਹ ਤੇ ਬੜੇ ਵੱਡੇ ਲੀਡਰ ਵੀ ਨੇ, ਲੋਕਾਂ ਦੇ ਬੜੇ ਮਸਲੇ ਹੱਲ ਕਰਾਉਂਦੇ ਨੇ। ਜਿਹੜਾ ਵੀ ਇਸ ਤਰ੍ਹਾਂ ਇੱਕ ਵਾਰਦਾਤ ਕਰਨ ਵਾਲੀ ਸੋਚ ਸੋਚੂਗਾ ਜਾ ਕੇ, ਮੈਨੂੰ ਲੱਗਦਾ ਕਿਸੇ ਲੋਕਲ ਨਹੀਂ ਹੋਣਗੇ, ਕਿਸੇ ਬਾਹਰ ਦੇ ਏਰੀਏ ਦੀਆਂ ਹੋਣਗੀਆਂ, ਜਿਹੜਾ ਨਹੀਂ ਪਤਾ ਹੋਵੇ ਚੀਜ਼।
ਦੇਖੋ, ਆਪਣੇ ਏਰੀਏ ਦੀਆਂ ਨਹੀਂ ਉਹ ਹੈਗੀਆਂ ਲੇਡੀਜ਼। ਦੇਖੋ, ਇੱਕ ਹੋਰ ਚੀਜ਼ ਹੈ, ਜਿਵੇਂ ਮੈਂ ਪੰਜ ਸੱਤ ਮਿੰਟ ਬਾਅਦ ਪਿੱਛਾ ਸ਼ੁਰੂ ਕਰਤਾ ਇਹ ਕਰਨਾ, ਤੇ ਪੰਜ ਸੱਤ ਮਿੰਟ ਵਿੱਚ ਉਹ ਕਿਤੇ ਜਾ ਨਹੀਂ ਸਕਦੀਆਂ, ਵੱਧ ਤੋਂ ਵੱਧ ਅੱਧਾ ਕਿਲੋਮੀਟਰ ਨਿਕਲ ਜਾਂਦੀਆਂ।
ਬਿਲਕੁਲ।
ਉਹ ਕਿਸੇ ਨਾ ਕਿਸੇ ਵਹੀਕਲ ਤੇ, ਗੱਡੀ ਤੇ, ਕਾਰ ਤੇ, ਮੋਟਰਸਾਈਕਲ ਤੇ ਕਿਸੇ ਨਾਲ ਕੋਈ ਥਰਡ ਬੰਦਾ ਹੋਏਗਾ ਉਹਨਾਂ ਨਾਲ, ਜਿਹੜਾ ਉਹਨਾਂ ਨੂੰ ਵਿਦਇਨ ਪੰਜ ਮਿੰਟ 'ਚ ਗਾਇਬ ਕਰ ਗਿਆ। ਨਹੀਂ ਤੇ ਉਹ ਕਿਤੇ ਨਾ ਕਿਤੇ ਲੱਭ ਜਾਂਦੀਆਂ। ਮੈਂ ਤੇ ਤੁਹਾਨੂੰ ਪਤਾ ਬਾਈ ਨੇਮ ਪਰਚਾ ਵੀ ਦਰਜ ਕਰਾਉਣਾ ਸੀ, ਤੇ ਮੇਰਾ ਦਿਲ ਇੱਥੋਂ ਦਾ ਕਰਦਾ ਸੀ ਵੀ ਇਹਨਾਂ ਦਾ ਜਿਵੇਂ ਕੋਈ ਹੋ ਸਕਦਾ ਮੈਂ ਭਾਵੇਂ ਥੱਪੜੋ ਥੱਪੜੀ ਤੇ ਮੈਂ ਇਹਨਾਂ ਦੇ ਮੂੰਹ ਤੇ ਛੱਡ ਦਿੰਦਾ ਵੀ ਇਹ ਕਰਤੂਤ ਕੀ ਕਰਨੀ ਆ, ਉਸ ਤਰ੍ਹਾਂ ਮੰਗ ਕੇ ਖਾ ਲਓ, ਉਹ ਚੰਗਾ।
ਤਾਂ ਲੱਗਦਾ ਨਹੀਂ ਕਿਤੇ ਸਿੱਖੀ ਨੂੰ ਢਾਹ ਲਾਉਂਦੀਆਂ ਨੇ? ਜਿਵੇਂ ਤੁਸੀਂ ਦੱਸਿਆ ਵੀ ਸਿੱਖ ਸੀ ਲੱਗਦੀਆਂ ਸੀ, ਕਿਸੇ ਤੇ ਕੇਸੀ ਸਾਹਿਬ ਬੰਨਿਆ ਸੀ, ਆਪਣਾ ਪੂਰਾ ਸਰੀਰ ਉਹਨਾਂ ਨੇ ਜਿਹੜਾ ਚੁੰਨੀ ਨਾਲ ਕਵਰ ਕੀਤਾ ਹੋਇਆ ਸੀ, ਸ਼ਾਇਦ ਸਿੱਖੀ ਦਾ ਕੀਤਾ ਉੱਪਰ। ਜਦੋਂ ਇਸ ਤਰ੍ਹਾਂ ਦੇ ਕੰਮ ਹੁੰਦੇ ਨੇ, ਇਸ ਤਰ੍ਹਾਂ ਦੀਆਂ ਵਾਰਦਾਤਾਂ ਕਰਦੀਆਂ ਨੇ, ਇਸ ਤਰ੍ਹਾਂ ਦੀ ਵੀਡੀਓ ਵਾਇਰਲ ਹੁੰਦੀ ਹੈ, ਫਿਰ ਕਿਤੇ ਕਿਤੇ ਆਪਾਂ ਨੂੰ ਸ਼ਰਮ ਆਉਂਦੀ ਹੈ ਚੀਜ਼ ਨੂੰ ਲੈ ਕੇ। ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਖਾਸ ਕਰਕੇ ਜੀ?
ਦੇਖੋ, ਮੈਨੂੰ ਤੁਹਾਨੂੰ ਮੈਂ ਅੱਗੇ ਵੀ ਇੱਕ ਵਾਰੀ ਦੋ ਵਾਰੀ ਕਹਿ ਚੁੱਕਾ ਇਹ ਗੱਲ, ਮੈਨੂੰ ਦੁੱਖ ਵੀ ਇਸੇ ਚੀਜ਼ ਦਾ, ਮੈਨੂੰ ਹੋਰ ਕਿਸੇ ਚੀਜ਼ ਦਾ ਦੁੱਖ ਨਹੀਂ, ਸੂਟਾਂ ਦਾ ਦੁੱਖ ਨਹੀਂ, ਪਰ ਜਿਹੜਾ ਗੁਰੂ ਦੇ ਨਾਂ ਦੇ ਉੱਤੇ ਇਹ ਕਰਤੂਤ ਕਰ ਰਹੀਆਂ ਨਾ, ਇਹ ਗਲਤ ਕੰਮ ਕਰ ਰਹੀਆਂ। ਇਹ ਮਹਾਰਾਜ ਤੋਂ ਵੀ ਜਿਹੜੀਆਂ ਬੁਰੀਆਂ ਬਣਦੀਆਂ ਮੀਆਂ, ਇਹੋ ਜਿਹਿਆਂ ਨੂੰ ਨਾ ਅੱਗੇ ਢੋਈ ਤੇ ਨਾ ਪਿੱਛੇ ਢੋਈ।
ਪਰ ਕੀ ਲੱਗਦਾ ਨਹੀਂ ਇਹ ਭਾਟੀਆ ਸਾਹਿਬ, ਜੇਕਰ ਵੀਡੀਓ ਵਾਇਰਲ ਹੋ ਜਾਂਦੀ ਹੈ ਚੈਨਲਾਂ ਉੱਤੇ, ਤੇ ਮੈਨੂੰ ਲੱਗਦਾ ਵੀਡੀਓ ਵੇਖ ਕੇ ਤੇ ਵਾਪਸ ਆ ਜਾਣ, ਆਪਣੀ ਗਲਤੀ ਦਾ ਅਹਿਸਾਸ ਕਰ ਦੇਣ ਵੀ ਸਾਡੇ ਕੋਲ ਗਲਤੀ ਹੋ ਗਈ ਜਾਂ ਅਸੀਂ ਗਲਤੀ ਨਾਲ ਸਾਡੇ ਨਾਲ ਸੂਟ ਚੱਲ ਗਏ ਨੇ, ਫਿਰ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੋਊ?
ਤੁਹਾਨੂੰ ਪਤਾ ਘਰ ਆਏ ਤੇ ਵੈਰੀ ਦੁਸ਼ਮਣ ਨੂੰ ਵੀ ਲੋਕੀ ਮਾਫ ਕਰ ਦਿੰਦੇ, ਜੇ ਕੋਈ ਚੱਲ ਕੇ ਆ ਜਾਏਗਾ ਤੇ ਫਿਰ ਆਪਾਂ ਕੀ ਕਹਿਣਾ। ਹਾਂ, ਜੇ ਸਾਨੂੰ ਪਤਾ ਲੱਗੇਗਾ ਫੇਰ ਤੇ ਆਪਾਂ ਪੂਰੀ ਕਾਨੂੰਨੀ ਕਾਰਵਾਈ ਕਰਾਂਗੇ। ਜੇ ਉਹ ਆਪ ਚੱਲ ਕੇ ਆ ਜਾਣ, ਮੈਂ ਤੁਹਾਡੇ ਚੈਨਲ ਰਾਹੀਂ ਇਹ ਕਹਿੰਦਾ ਵੀ ਜੇ ਉਹ ਆਪ ਚੱਲ ਕੇ ਆ ਜਾਣਗੀਆਂ ਤੇ ਫਿਰ ਵੀ ਆਪਾਂ ਉਹਨਾਂ ਨੂੰ ਕਹਿ ਦਾਂਗੇ ਵੀ ਜਾਓ ਕਰੋ ਘਰ ਚੱਲ ਜਾਓ।
ਠੀਕ ਹੈ ਜੀ। ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਤੁਸੀਂ? ਹੁਣੇ ਪਹਿਲਾਂ ਪੰਜ ਹਜ਼ਾਰ ਦੀ ਇਨਾਮ ਰੱਖਿਆ ਸੀ ਤੁਸੀਂ ਆਪਣੀ Facebook ਤੇ ਪਾ ਕੇ, ਹੁਣ ਸਾਡੇ ਮਾਧਿਅਮ ਤੋਂ ਤੁਸੀਂ ਦਸ ਹਜ਼ਾਰ ਦਾ ਇਨਾਮ ਰੱਖ ਦਿੱਤਾ ਗਿਆ ਵਾ। ਠੀਕ ਹੈ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ ਵੀਡੀਓ ਨੂੰ ਵੇਖ ਕੇ, ਕਿਸ ਤਰ੍ਹਾਂ ਤੁਹਾਡਾ ਰਾਬਤਾ ਕਰਨ, ਕਿੱਥੇ ਤੁਹਾਡੇ ਕੋਲ ਆਉਣ?
ਦੇਖੋ ਜੀ, ਮੇਰੀ ਦੁਕਾਨ ਮਜੀਠਾ ਰੋਡ, ਇੰਦਰਾ ਕਲੋਨੀ, ਬੰਟੀ ਭਾਟੀਆ ਕੱਪੜੇ ਵਾਲਾ, ਬੱਚਾ ਬੱਚਾ ਜਾਣਦਾ ਵੀ ਸਾਡੀ ਦੁਕਾਨ ਨੁੱਕਰ ਦੇ ਵਿੱਚ ਹੈਗੀ ਹੈ। ਤੇ ਨੰਬਰ ਮੇਰਾ ਜਿਹੜਾ ਚੁਰਾਨਵੇਂ ਛੇ ਚੁਤਾਲੀ ਨੱਬੇ ਹਜ਼ਾਰ ਮੇਰਾ ਨੰਬਰ ਹੈ। ਮੇਰੇ ਨਾਲ ਬੇਸ਼ੱਕ ਫੋਨ 'ਤੇ ਰਾਬਤਾ ਕਰ ਲੈਣ, ਬੇਸ਼ੱਕ ਦੁਕਾਨ 'ਤੇ ਆ ਜਾਣ, ਜਿਸ ਤਰ੍ਹਾਂ ਉਹਨਾਂ ਨੂੰ ਠੀਕ ਲੱਗੇ ਉਹ ਇੱਥੇ ਆ ਕੇ ਆਪਣਾ, ਜੇ ਤੇ ਉਹ ਬੀਬੀਆਂ ਨੂੰ ਪਤਾ ਲੱਗੇ ਵੀ ਸਾਡੀ ਵੀਡੀਓ ਵਾਇਰਲ ਹੋ ਰਹੀ ਹੈ, ਆਪਾਂ ਵੀਡੀਓ ਨੂੰ ਕਟਾਉਣਾ ਚਾਹੁੰਦੇ ਹਾਂ, ਤੇ ਇੱਥੇ ਆ ਕੇ ਤੁਹਾਡੇ ਪੱਤਰਕਾਰਾਂ ਨਾਲ ਰਾਬਤਾ ਕਰਨ, ਮੇਰੇ ਨਾਲ ਆ ਕੇ ਰਾਬਤਾ ਕਰਨ।
ਪਰ ਭਾਟੀ ਸਾਹਿਬ, ਸਾਡੀ ਇੱਕ ਜ਼ਰੂਰ ਸਾਡੀ ਗੱਲ ਜ਼ਰੂਰ ਸੁਣ ਲਿਓ, ਔਨ ਕੈਮਰਾ ਚੱਲਦਾ ਪਿਆ ਜੇ, ਜਿਹੜੀ ਵੀਡੀਓ ਇੱਕ ਵਾਰੀ ਸਾਡੇ ਚੈਨਲਾਂ ਤੇ ਪੈ ਗਈ ਬਸ ਕੱਟੀ ਨਹੀਂ ਜਾਣੀ, ਇਹ ਗੱਲ ਨੋਟ ਕਰ ਲਿਓ। ਤੁਸੀਂ ਆਪਣੇ Facebook ਕਰ ਸਕਦੇ ਜੇ, ਸਾਡੇ ਚੈਨਲਾਂ ਦੀ ਵੀਡੀਓ ਨਹੀਂ ਕੱਟੀ ਜਾਣੀ। ਇਹ ਬੀਬੀਆਂ ਵੇਖ ਲੈਣ, ਤੁਸੀਂ ਵੇਖ ਲਿਓ। ਹਾਂ, ਬੀਬੀਆਂ ਜੇਕਰ ਸਾਡੀ ਵੀਡੀਓ ਨੂੰ ਦੇਖਦੇ ਹੋਣ, ਆਪਣਾ ਪੱਖ ਰੱਖਣ ਵਾਸਤੇ ਭਾਟੀ ਸਾਹਿਬ ਕੋਲ ਆ ਸਕਦੇ ਨੇ, ਆਪਣੀ ਗਲਤੀ ਮਹਿਸੂਸ ਕਰ ਸਕਦੇ, ਪਰ ਵੀਡੀਓ ਜਿਹੜੀ ਗੱਲ ਕਰੀਏ ਵੀ ਉਹ ਗੱਲ ਝੂਠੀ ਜੇ ਵੀ ਵੀਡੀਓ ਕੱਟੀ ਜਾ ਸਕਦੀ, ਵੀਡੀਓ ਨਹੀਂ ਕੱਟੀ ਜਾ ਸਕਦੀ।
ਨਹੀਂ, ਠੀਕ ਹੈ, ਮੈਂ ਤੇ ਉਹੀ ਤੁਹਾਨੂੰ ਗੱਲ ਕਹਿ ਰਿਹਾ ਵੀ ਜਿਵੇਂ ਸੌਰੀ ਫੀਲ ਕਰਨਗੇ, ਦੇਖੋ ਆ ਕੇ ਮਾਫੀ ਮੰਗਣਗੇ। ਦੇਖੋ ਮੈਂ ਤੇ ਫਿਰ ਚਲੋ ਫਿਰ Facebook ਤੋਂ ਮੈਂ ਤਾਂ ਕੱਟਾਂਗਾ, ਤੁਹਾਡਾ ਚੈਨਲ ਜਿਹੜਾ ਚੱਲਦਾ ਉਹ ਚੱਲੇ, ਉਹਦੇ ਵੱਲੋਂ ਉਹ ਉਹ ਜਾਣਨ ਤੇ ਤੁਸੀਂ ਜਾਣੋ, ਠੀਕ ਹੈ ਨਾ?
ਕਿਉਂਕਿ ਵੇਖੋ ਬਾਕੀ ਲੋਕੀ ਵੀ ਸੁਚੇਤ ਹੋਣਗੇ, ਬਾਕੀ ਲੋਕਾਂ ਨੂੰ ਸੁਨੇਹਾ ਮਿਲੂਗਾ, ਭਾਈ ਦਿਨ ਦਿਹਾੜ ਦਾ ਟਾਈਮ ਆ, ਰੱਖੜੀ ਦਾ ਟਾਈਮ ਆ। ਬਾਕੀ ਸੂਟ ਜਿਹੜੇ ਇਕੱਲੀ ਸੂਟਾਂ ਦੀ ਗੱਲ ਨਹੀਂ ਅਸੀਂ ਦੇਖੇ, ਅਸੀਂ ਦੇਖਦੇ ਕਦੀ ਰਾਸ਼ਨ ਦੀ ਗੱਲ ਕਰੀਏ, ਕਦੀ ਕਿਸੇ ਸੁਨਿਆਰੇ ਦੀ, ਇਸ ਤਰ੍ਹਾਂ ਵੀਡੀਓ ਵਾਇਰਲ ਹੁੰਦੀਆਂ ਨੇ। ਇਹ ਇਕੱਲੀ ਸੂਟਾਂ ਦੀ ਗੱਲ ਨਹੀਂ ਹੈਗੀ, ਹੈ ਕਿ ਲੋਕ ਜਿਹੜੇ ਸੁਚੇਤ ਹੋਣਗੇ ਵੀ ਭਾਈ ਗਾਹਕ ਨੂੰ ਹਮੇਸ਼ਾ ਲੋਕ ਉਡੀਕਦੇ ਨੇ ਵੀ ਇਹ ਰੱਬ ਰੱਬ ਆਇਆ ਗਾਹਕ ਦੇ ਹਿਸਾਬ ਦੇ ਰੂਪ ਦੇ ਵਿੱਚ, ਪਰ ਉਹ ਇਸ ਤਰ੍ਹਾਂ ਦੀਆਂ ਜੋ ਵਾਰਦਾਤਾਂ ਹੋ ਜਾਂਦੀਆਂ, ਕਿਤੇ ਨਾ ਕਿਤੇ ਲੋਕਾਂ ਨੂੰ ਇਹ ਚੀਜ਼ ਲੋਕ ਸੁਨੇਹਾ ਜ਼ਰੂਰ ਮਿਲਦਾ ਖਾਸ ਕਰਕੇ।
ਦੇਖੋ ਮੈਂ ਤੇ ਗਾਹਕ ਨੂੰ ਤੁਹਾਨੂੰ ਦੱਸਿਆ ਵੀ ਮੈਂ ਰੱਬ ਦਾ ਹੀ ਰੂਪ ਸਮਝਣਾ, ਪਰ ਮੈਨੂੰ ਨਹੀਂ ਪਤਾ ਵੀ ਅੱਜ ਦੋ ਜਲਾਦਨਾਂ ਮੈਨੂੰ ਟੱਕਰ ਗਈਆਂ।
ਹੂੰ ਬਿਲਕੁਲ
ਤੇ ਮੈਂ ਤੇ ਹਰ ਦੁਕਾਨਦਾਰ ਨੂੰ ਬੇਨਤੀ ਕਰਾਂਗਾ, ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਭਰਾਵਾ ਓਪਰੇ ਗਾਹਕਾਂ ਤੋਂ ਬਚੋ, ਜਿਹੜਾ ਸਿਰ ਤੋਂ ਲੈ ਕੇ ਲੱਕ ਤੱਕ ਚੁੰਨੀਆਂ ਕਵਰ ਕਰਦੀਆਂ, ਸ਼ਾਲ ਕਵਰ ਕਰਦੀਆਂ, ਉਹਨਾਂ ਤੋਂ ਬਚੋ, ਖਾਸ ਕਰਕੇ ਜਿਹੜੀਆਂ ਨਾਲ ਬੈਗ ਲੈ ਕੇ ਆਉਂਦੀਆਂ।
ਬਿਲਕੁਲ।
ਇੱਕ ਚੀਜ਼ ਹੋਰ ਮੈਂ ਦੁਕਾਨਦਾਰਾਂ ਨੂੰ ਇਹ ਗੱਲ ਕਵਾਂਗਾ ਵੀ ਇਹ ਦੁਕਾਨਦਾਰ ਜਦੋਂ ਵੀ ਕਿਸੇ ਦੁਕਾਨ ਦੇ ਉੱਤੇ ਆਉਂਦੀਆਂ, ਖਾਲੀ ਦੁਕਾਨ ਦੇ ਉੱਤੇ ਆਉਣਗੀਆਂ, ਇਹ ਵੇਖਿਓ ਭਰੀ ਦੁਕਾਨ ਦੇ ਉੱਤੇ ਕਦੀ ਨਹੀਂ ਆਉਣਗੀਆਂ। ਜਾਂ ਤੇ ਬਹੁਤ ਜ਼ਿਆਦਾ ਭਰੀ ਦੁਕਾਨ ਤੇ ਵੜਨਗੀਆਂ ਜਿੱਥੋਂ ਸੂਟ ਗਾਇਬ ਹੋ ਜੇ, ਤੇ ਜਾਂ ਬਿਲਕੁਲ ਖਾਲੀ ਦੁਕਾਨ ਤੇ ਆਉਣਗੀਆਂ। ਅੱਜ ਰੱਬ ਵੱਲੋਂ ਹੀ ਸਾਢੇ ਕੁ ਬਾਰਾਂ ਵਜੇ, ਪੌਣੇ ਇੱਕ ਵਜੇ ਦਾ ਟਾਈਮ ਸੀ ਜਦੋਂ ਮੇਰੀ ਦੁਕਾਨ ਤੇ ਆਏ, ਤੇ ਮੈਂ ਇੱਥੇ ਫ੍ਰੀ ਬੈਠਾ ਸੀ, ਉਦੋਂ ਦਾ ਇਹ ਮੇਰੇ ਨਾਲ ਵਾਕਿਆ ਆਇਆ। ਬਸ ਇਸ ਚੀਜ਼ ਦਾ ਧਿਆਨ ਕਰ ਲਿਓ ਵੀ ਇਹੋ ਜਿਹੇ ਗਾਹਕ ਆਉਣ, ਓਪਰੇ ਗਾਹਕ ਆਉਣ, ਵੀਡੀਓ ਵੈਸੇ ਵਾਇਰਲ ਹੋ ਗਈ, ਸ਼ਕਲਾਂ ਵੀ ਤੁਹਾਨੂੰ ਪਤਾ ਲੱਗ ਗਈਆਂ, ਇਹੋ ਜਿਹੇ ਗਾਹਕ ਆਉਣ ਤੇ ਇਹਨਾਂ ਤੋਂ ਸੁਚੇਤ ਰਹੋ। ਤੇ ਬਾਕੀ ਰੱਬ ਰਾਖਾ ਜੀ। ਹੁਣ ਮੈਂ
ਬਟ ਭਾਈ ਅਸੀਂ ਦੇਖਿਆ ਖਾਸ ਕਰਕੇ ਭਾਟੀ ਸਾਹਿਬ, ਅਸੀਂ ਦੇਖਿਆ ਪੂਰਾ ਮਜੀਠਾ ਰੋਡ ਬੜੀ ਕੱਪੜੇ ਦੀ ਵੱਡੀ ਮਾਰਕੀਟ ਆ, ਵੱਡੀ ਦੁਕਾਨ ਆ, ਪਰ ਅੰਦਰੂਨੀ ਅੰਦਰ ਤੁਹਾਡੀ ਇੰਦਰਾ ਕਲੋਨੀ ਵਿੱਚ ਆ ਕੇ ਉਹਨਾਂ ਨੇ ਤੁਹਾਡੀ ਦੁਕਾਨ ਚੁਣੀ ਆ। ਅਸੀਂ ਦੇਖਿਆ ਬੜਾ ਵੱਡਾ ਰੋਡ ਵੀ ਆ ਮਜੀਠਾ ਰੋਡ, ਬੜਾ ਦੂਰ ਤੱਕ ਲੋਕ ਬਾਹਰੋਂ ਤੱਕ ਸੂਟ ਲੈਣ ਵਾਸਤੇ ਆਉਂਦੇ ਨੇ। ਇਸ ਦਾ ਏਰੀਆ ਕਿਉਂ ਚੁਣਿਆ ਉਹਨਾਂ ਨੇ ਖਾਸ ਕਰ ਅੰਦਰ ਦਾ ਜੀ?
ਦੇਖੋ ਗੁਰੂ ਰਾਮਦਾਸ ਜੀ ਦੀ ਕਿਰਪਾ, ਦੁਕਾਨ ਤੁਹਾਡੇ ਭਰਾ ਦੀ ਫੇਮਸ ਹੈ, ਤੁਹਾਨੂੰ ਪਤਾ, ਤੇ ਮੇਰੇ ਕੋਲ ਆਲਮੋਸਟ ਗਾਹਕ ਬਾਹਰੋਂ ਵੀ ਆਉਂਦੇ, ਪਰ ਬਾਹਰੋਂ ਵੀ ਜਿਹੜੇ ਆਉਂਦੇ ਮੇਰੇ ਵਾਕਫ ਹੀ ਆ ਰਹੇ ਆ। ਪਰ ਅੱਜ ਇਹ ਜਨਾਨੀਆਂ ਦੋ ਜਿਹੜੀਆਂ ਆਈਆਂ, ਮੈਨੂੰ ਤੇ ਐਂ ਲੱਗਾ ਵੀ ਜਿਵੇਂ ਵਾਕਫ ਹੀ ਹੋਣਗੀਆਂ, ਪਰ ਉਹ ਮੇਰੇ ਨਾਲ ਅੱਜ ਕਾਂਡ ਕਰ ਗਈਆਂ ਜੀ। ਦੋ ਸੂਟਾਂ ਦਾ ਤੁਹਾਨੂੰ ਦੱਸਿਆ, ਦੋ ਤੇ ਮੇਰੀ ਨਿਗਾਹ 'ਚ, ਪਤਾ ਨਹੀਂ ਇੱਕ ਦੋ ਹੋਰ ਵੀ ਕੀਤਾ ਜਿਹੜਾ ਮੇਰੇ ਕੈਮਰੇ 'ਚ ਨਹੀਂ ਕੈਪਚਰ ਹੋਇਆ, ਕਿਉਂਕਿ ਇੱਕ ਜਨਾਨੀ ਦੇ ਨਾਲ ਦੂਜੀ ਜਨਾਨੀ ਉਹਨੂੰ ਕਵਰ ਕਰਦੀ ਪਈ ਏ, ਕੈਮਰੇ ਨੂੰ ਕਵਰ ਕਰਦੀ ਪਈ ਏ, ਸੈਂਟਰ ਦੇ ਵਿੱਚ ਸੂਟ ਗਾਇਬ ਹੋ ਰਹੇ ਆ।
ਮੈਨੂੰ ਦੱਸੋ ਭਾਟੀ ਸਾਹਿਬ, ਬਚਪਨ ਤੋਂ ਤੁਸੀਂ ਇਹ ਕੰਮ ਕਰਦੇ ਆ ਰਹੇ ਹੋ, ਪਹਿਲਾਂ ਤੁਹਾਡੇ ਪਿਤਾ ਜੀ ਕਰਦੇ ਸੀ, ਹੁਣ ਤੁਸੀਂ ਕਰ ਰਹੇ ਹੋ, ਸ਼ਾਇਦ ਦੂਸਰੀ ਪੀੜ੍ਹੀ ਕਰ ਰਹੀ ਹੈ ਕੰਮ। ਮੈਨੂੰ ਦੱਸੋ ਵੀ ਕਦੀ ਇਸ ਤਰ੍ਹਾਂ ਦੀ ਕੋਈ ਵਾਰਦਾਤ ਹੋਈ ਜ਼ਿੰਦਗੀ 'ਚ ਕਦੀ ਕਿ ਜਾਂ ਪਹਿਲੀ ਤੁਹਾਡੇ ਨਾਲ ਇਹ ਵਾਰਦਾਤ ਹੋਈ ਹੈ?
ਇਹ ਸਾਡਾ ਖਾਨਦਾਨੀ ਕੰਮ ਹੈ ਰਜੀਤ ਜੀ, ਇਹ ਸਾਡੀ ਚੌਥੀ ਪੰਜਵੀਂ ਪੀੜ੍ਹੀ ਜਿਹੜਾ ਕੱਪੜੇ ਦਾ ਕੰਮ ਕਰ ਰਹੀ ਹੈ।
ਖਾਨਦਾਨੀ। ਵਾਹਿਗੁਰੂ।
ਅੱਗੋਂ ਮੇਰਾ ਬੇਟਾ ਕੰਮ ਕਰਨ ਡਿਆ।
ਠੀਕ ਹੈ।
ਤੇ ਸਾਡੇ ਨਾਲ ਜ਼ਿੰਦਗੀ 'ਚ ਮੈਂ ਤੁਹਾਨੂੰ ਦੱਸਿਆ ਵਾਕਿਆ ਹੀ ਪਹਿਲਾ ਹੋਇਆ, ਜ਼ਿੰਦਗੀ 'ਚ ਵਾਕਿਆ ਹੀ ਇਹ ਪਹਿਲਾ ਹੋਇਆ ਜਿਹੜਾ ਮੇਰੇ ਨਾਲ ਅੱਜ ਹੋ ਗਿਆ। ਮੇਰੇ ਘਰ ਦੇ ਵਿੱਚ ਵੀ ਪਰੇਸ਼ਾਨ ਹੈ, ਮੇਰੇ ਰਿਸ਼ਤੇਦਾਰ ਵੀ ਪਰੇਸ਼ਾਨ ਹੈ ਵੀ ਭਾਟੀਆ ਸਾਹਿਬ ਹੋਰ ਕਿਸੇ ਦੁਕਾਨ ਤੇ ਹੋ ਜਾਂਦਾ ਤੇ ਗੱਲ ਮੰਨ ਸਕਦੇ ਆ, ਸਾਡੇ ਗੱਲ ਮੰਨਣ 'ਚ ਨਹੀਂ ਆਣ ਡਈ। ਤੇ ਹੁਣ ਤੁਹਾਡੇ ਸਾਹਮਣੇ ਮੈਂ ਤੇ ਵੀਡੀਓ ਕਲਿੱਪ ਵੀ ਤੁਹਾਨੂੰ ਇਸੇ ਕਰਕੇ ਦਿਖਾਤੀ ਹੈ।
ਬਿਲਕੁਲ ਭਾਟੀ ਸਾਹਿਬ, ਮੈਨੂੰ ਲੱਗਦਾ ਵੀ ਜੇਕਰ ਸੀਸੀਟੀਵੀ ਕੈਮਰੇ ਨਾ ਹੁੰਦੇ, ਮੈਨੂੰ ਲੱਗਦਾ ਵਾਕਈ ਗੱਲ ਮੰਨਣ ਤੇ ਨਹੀਂ ਆਉਣੀ ਸੀ। ਲੋਕਾਂ ਨੂੰ ਤੁਸੀਂ ਕਹਿਣਾ ਸੀ, ਪਰ ਲੋਕਾਂ ਨੇ ਤੁਹਾਡਾ ਯਕੀਨ ਨਹੀਂ ਸੀ ਕਰਨਾ। ਵਾਕਈ ਸੀਸੀਟੀਵੀ ਕੰਮ ਕਿਤੇ ਕਿਤੇ ਕੰਮ ਕਰ ਗਈ ਇਹ ਚੀਜ਼ ਨੂੰ ਆ ਕੇ। ਵਾਕਈ ਲੋਕ ਤੁਹਾਨੂੰ ਕਹਿ ਵੀ ਰਹੇ ਨੇ ਵੀ ਭਾਟੀ ਸਾਹਿਬ ਤੁਹਾਡੀ ਦੁਕਾਨ ਦਾ ਅਸੀਂ ਮੰਨਦੇ ਨਹੀਂ ਆ, ਪਰ ਜਦੋਂ ਨਾਲ ਤੁਸੀਂ ਸੀਸੀਟੀਵੀ ਲਾਤੀ ਨਾ, ਫਿਰ ਲੋਕਾਂ ਨੂੰ ਯਕੀਨ ਆ ਵੀ ਵਾਕਈ ਯਾਰ ਇਹ ਕੰਮ ਹੋ ਗਿਆ ਇੱਕ ਦਿਨ।
ਦੇਖੋ ਗੁਰੂ ਰਾਮਦਾਸ ਜੀ ਦੀ ਇਹ ਕਿਰਪਾ ਵੇਖੋ, ਮੈਨੂੰ ਕੀ ਪਤਾ ਲੱਗਣਾ ਸੀ, ਮੇਰੀ ਅੰਤਰ ਆਤਮਾ ਨਹੀਂ ਸੀ ਮੰਨਣ ਡਈ, ਮੈਨੂੰ ਕੋਈ ਪਤਾ ਨਹੀਂ ਕੀ ਗੱਲ ਅੰਦਰੋਂ ਹੀ ਖੁੜਬੰਡੀ ਸੀ ਵੀ ਬੰਟੀ ਸ਼ਾਹ ਅੱਜ ਤੇਰੇ ਨਾਲ ਕੋਈ ਨਾ ਕੋਈ ਕਾਂਡ ਹੋ ਗਿਆ। ਨਹੀਂ ਤੇ ਇੰਨੇ ਗਾਹਕ ਆਂਦੇ, ਆਪਾਂ ਕਦੀ ਕੈਮਰੇ ਰਿਵਰਸ ਕਰੀਦੇ ਨਹੀਂ।
ਕੀਤੇ ਨਹੀਂ।
ਅੱਜ ਪਹਿਲੀ ਵਾਰੀ ਕੈਮਰਾ ਰਿਵਰਸ ਕੀਤਾ ਸ਼ੱਕ ਦੇ ਬਣਾ ਤੇ, ਤੇ ਇਹ ਪਿਕਚਰ ਸਾਹਮਣੇ ਆ ਗਈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਭਾਟੀ ਸਾਹਿਬ ਨਾਲ ਗੱਲਬਾਤ ਕੀਤੀ ਹੈ ਤੇ ਚੌਥੀ ਪੀੜ੍ਹੀ ਇਹਨਾਂ ਦੀ ਕੰਮ ਕਰਦੀ ਆ ਰਹੀ ਹੈ, ਪਰ ਜ਼ਿੰਦਗੀ 'ਚ ਵਾਕਿਆ ਅੱਜ ਪਹਿਲੀ ਵਾਰੀ ਹੋਇਆ ਵਾ। ਬੜੀ ਹੈਰਾਨੀ ਵਾਲੀ ਗੱਲ ਆ। ਇਸ ਵੀਡੀਓ ਨੂੰ, ਇਸ ਫੋਟੋਆਂ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਦੇਖ ਲਿਓ। ਬਾਰ-ਬਾਰ ਅਸੀਂ ਆਪਣੇ ਚੈਨਲ ਤੇ ਦਿਖਾਵਾਂਗੇ। ਜਦੋਂ ਵੀ ਕਿਤੇ ਤੁਹਾਨੂੰ ਰਾਬਤਾ ਹੁੰਦਾ, ਇਸ ਭਾਟੀ ਸਾਹਿਬ ਦੇ ਨਾਲ ਜ਼ਰੂਰ ਰਾਬਤਾ ਕਰਿਓ, ਕਿਉਂਕਿ ਬੜੇ ਫੇਮਸ ਵੀ ਨੇ, ਬੜੇ ਇਲਾਕੇ 'ਚ ਮਸ਼ਹੂਰ ਵੀ ਨੇ, ਖਾ ਲਓ ਵੀ ਲੀਡਰ ਵੀ ਬੜੇ ਵੱਡੇ ਨੇ। ਪਰ ਮੈਨੂੰ ਲੱਗਦਾ ਜਿਹੜੀ ਬੀਬੀਆਂ ਸ਼ਾਇਦ ਇਹਨਾਂ ਕੋਲ ਦੁਕਾਨ ਤੇ ਆਈਆਂ ਨੇ, ਇਹਨਾਂ ਨੂੰ ਨਹੀਂ ਸੀ ਇਹਨਾਂ ਬਾਰੇ ਪਤਾ। ਤੁਸੀਂ ਦੇਖਿਆ ਪਰ ਨੰਬਰ ਵੀ ਉਹਨਾਂ ਬੋਲਿਆ, ਪਰ ਨੰਬਰ ਵੀ ਵੀਆਈਪੀ ਹੈ ਖਾਸ ਕਰਕੇ, ਤੇ ਹਮੇਸ਼ਾ ਲੋਕਾਂ ਦੂਰ ਦਰਾਡੇ ਤੱਕ ਪਤਾ ਹੋਈ ਆ। ਪਰ ਜਿਹੜੀ ਇਹ ਘਟਨਾ ਵਾਪਰ ਗਈ ਆ, ਬੜੀ ਵੱਡੀ ਵੀ ਕਹਿ ਸਕਦੇ ਘਟਨਾ ਵਾਪਰ ਗਈ ਆ। ਅੰਜਾਮ ਜਿਹੜਾ ਹੁਣ ਵੇਖਣਾ ਕੀ ਹੁੰਦਾ। ਤੇ ਖਾਸ ਕਰਕੇ ਇਸ ਵੀਡੀਓ ਨੂੰ, ਇਸ ਫੋਟੋਆਂ ਨੂੰ ਚੰਗੀ ਤਰ੍ਹਾਂ ਦੇਖ ਲਿਓ ਤੇ ਸੋਸ਼ਲ ਮੀਡੀਆ ਤੇ ਸ਼ੇਅਰ ਜ਼ਰੂਰ ਕਰ ਦਿਓ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।